ਕਦੇ ਕਦੇ ਸੱਚੇ ਚਰਚ ਨੂੰ ਲੋਕਾਂ ਦੇ ਸਾਪੇਖਿਕ ਮਿਆਰਾਂ ਦੁਆਰਾ ਕੁਧਰਮੀ ਕਿਹਾ ਜਾਂਦਾ ਹੈ, ਨਾ ਕਿ ਬਾਈਬਲ ਦੇ ਸੰਪੂਰਨ ਮਿਆਰਾਂ ਦੁਆਰਾ। ਇਸ ਦਾ ਪ੍ਰਤੀਨਿਧ ਉਦਾਹਰਣ ਪਹਿਲੇ ਚਰਚ ਦਾ ਵਿਸ਼ਵਾਸ ਹੈ, ਜਿਸ ਨੂੰ ਕੁਧਰਮੀ ਕਿਹਾ ਗਿਆ ਸੀ।
ਕਿਉਂ ਜੋ ਅਸਾਂ ਇਸ ਮਨੁੱਖ ਨੂੰ ਇੱਕ ਬਲਾ ਅਤੇ ਸਾਰੀ ਦੁਨੀਆ ਦੇ ਸਭ ਯਹੂਦੀਆਂ ਵਿੱਚ ਪਸਾਦ ਪਾਉਣ ਵਾਲਾ ਵੇਖਿਆ ਅਤੇ ਉਹ ਨਾਸਰੀਆਂ ਦੇ ਪੰਥ ਦਾ ਆਗੂ ਹੈ।
ਯਹੂਦੀ ਲੋਕਾਂ ਨੇ ਮਸੀਹ ਤੇ ਵਿਸ਼ਵਾਸ ਨਹੀਂ ਕੀਤਾ ਜੋ ਸਰੀਰ ਵਿੱਚ ਆਏ ਅਤੇ ਪੁਰਾਣੇ ਨੇਮ ਨਾਲ ਜੁੜੇ ਰਹੇ। ਇਸ ਤੋਂ ਇਲਾਵਾ ਉਹਨਾਂ ਨੇ ਨਵੇਂ ਨੇਮ ਦਾ ਪਾਲਣ ਕਰਨ ਵਾਲੇ ਪਹਿਲੇ ਚਰਚ ਦੇ ਵਿਸ਼ਵਾਸ ਦੀ ਨਿੰਦਾ ਕੀਤੀ ਅਤੇ ਇਸ ਨੂੰ ਕੁਧਰਮ ਦੱਸਿਆ। ਹਾਲਾਂਕਿ ਪਹਿਲਾ ਚਰਚ ਪੂਰੀ ਤਰ੍ਹਾਂ ਇਸ ਵਾਅਦੇ ਤੇ ਵਿਸ਼ਵਾਸ ਕਰਦਾ ਸੀ ਕਿ ਪਰਮੇਸ਼ਵਰ ਸਰੀਰ ਵਿੱਚ ਆਉਣਗੇ ਅਤੇ ਨਵੇਂ ਨੇਮ ਦੀ ਸਥਾਪਨਾ ਕਰਨਗੇ। ਪਹਿਲੇ ਚਰਚ ਨੇ ਪੂਰੀ ਤਰ੍ਹਾਂ ਵਿਸ਼ਵਾਸ ਕੀਤਾ ਕਿ ਯਿਸੂ ਸਰੀਰ ਵਿੱਚ ਆਏ ਪਰਮੇਸ਼ਵਰ ਹਨ ਅਤੇ ਯਿਸੂ ਦੁਆਰਾ ਸਥਾਪਿਤ ਨਵੇਂ ਨੇਮ ਦਾ ਪ੍ਰਚਾਰ ਕੀਤਾ। ਪਹਿਲਾ ਚਰਚ ਯਹੂਦੀ ਨੇਤਾਵਾਂ ਦੀਆਂ ਨਜ਼ਰਾਂ ਵਿੱਚ ਕੁਧਰਮੀ ਲੱਗਦਾ ਸੀ, ਪਰ ਪਰਮੇਸ਼ਵਰ ਦੇ ਦ੍ਰਿਸ਼ਟੀਕੋਣ ਵਿੱਚ ਸੱਚਾ ਚਰਚ ਸੀ। ਬਾਈਬਲ ਦਾ ਇਤਿਹਾਸ ਸਾਨੂੰ ਸਿਖਾਉਂਦਾ ਹੈ ਕਿ ਆਪਣੇ ਸਿਧਾਂਤਾਂ ਦੇ ਆਧਾਰ ਤੇ ਕੁਧਰਮੀ ਹੋਣ ਦਾ ਦੋਸ਼ ਲਗਾਉਣਾ ਕਿੰਨਾ ਖਤਰਨਾਕ ਹੈ। ਫਿਰ ਬਾਈਬਲ ਵਿੱਚ ਜਿਸ ਪੂਰਨ ਕੁਧਰਮ ਦੀ ਪਰਿਭਾਸ਼ਾ ਦਿੱਤੀ ਗਈ ਹੈ, ਉਹ ਕੀ ਹੈ? ਅਸੀਂ ਪੂਰਨ ਕੁਧਰਮਾਂ ਨੂੰ ਪਹਿਚਾਣ ਸਕਦੇ ਹਾਂ ਜਿਨ੍ਹਾਂ ਨੂੰ ਬਾਈਬਲ ਪਰਿਭਾਸ਼ਿਤ ਕਰਦੀ ਹੈ। ਇਹ ਜਾਂਚ ਕਰੋ ਕਿ ਉਹ ਯਿਸੂ ਦੁਆਰਾ ਸਥਾਪਿਤ ਨਵੇਂ ਨੇਮ ਦੇ ਹਨ ਜਾਂ ਮਨੁੱਖ ਦੁਆਰਾ ਬਣਾਏ ਸਿਧਾਂਤਾਂ ਦੇ। ਚਰਚ ਜੋ ਐਤਵਾਰ ਦੀ ਆਰਾਧਨਾ ਕਰਦਾ ਹੈ, ਇੱਕ ਮਨੁੱਖ ਦੁਆਰਾ ਬਣਾਇਆ ਸਿਧਾਂਤ ਕੁਧਰਮ ਹੈ। ਪਰਮੇਸ਼ਵਰ ਨੇ ਸਾਨੂੰ ਦਸ ਹੁਕਮਾਂ ਵਿੱਚੋਂ ਚੌਥੇ ਹੁਕਮ ਦੇ ਰੂਪ ਵਿੱਚ ਸਬਤ ਨੂੰ ਪਵਿੱਤਰ ਮਨਾਉਣ ਦਾ ਹੁਕਮ ਦਿੱਤਾ। ਅਤੇ ਯਿਸੂ ਨੇ ਕਿਹਾ ਕਿ ਸਬਤ ਦਾ ਦਿਨ ਮੰਨਣਾ ਉਹਨਾਂ ਦੀ ਰੀਤੀ ਸੀ ਅਤੇ ਸਬਤ ਦੇ ਦਿਨ ਨੂੰ ਆਰਾਧਨਾ ਦੀ ਜਗ੍ਹਾ ਵਿੱਚ ਧਰਮ ਗ੍ਰੰਥ ਪੜ੍ਹਦੇ ਸੀ। ਯਿਸੂ ਨੇ ਸਬਤ ਮਨਾਉਣ ਦਾ ਕਾਰਨ ਸਾਨੂੰ ਉਦਾਹਰਣ ਦਿਖਾਉਣਾ ਸੀ ਜਿਸ ਦਾ ਸਾਨੂੰ ਪਾਲਣ ਕਰਨਾ ਚਾਹੀਦਾ ਹੈ।
ਇਸ ਲਈ ਜੋ ਚਰਚ ਐਤਵਾਰ ਦੀ ਆਰਾਧਨਾ ਕਰਦਾ ਹੈ, ਜੋ ਬਾਈਬਲ ਵਿੱਚ ਨਹੀਂ ਹੈ, ਉਹ ਕੁਧਰਮੀ ਹੈ। ਚਰਚ ਜੋ ਪਸਾਹ ਨਹੀਂ ਮਨਾਉਂਦਾ, ਕੁਧਰਮੀ ਹੈ। ਪਸਾਹ, ਜਿਸ ਨੂੰ ਪਰਮੇਸ਼ਵਰ ਨੇ ਸਾਨੂੰ ਮਨਾਉਣ ਦਾ ਹੁਕਮ ਦਿੱਤਾ, ਉਹ ਸੱਚਾਈ ਹੈ ਜੋ ਸਾਨੂੰ ਸਾਰੀਆਂ ਆਫਤਾਂ ਤੋਂ ਬਚਾਉਂਦਾ ਹੈ। ਯਿਸੂ ਨੇ ਆਪਣੇ ਚੇਲਿਆਂ ਨੂੰ ਪਸਾਹ ਮਨਾਉਣ ਦਾ ਹੁਕਮ ਦਿੱਤਾ। ਉਹ ਚਰਚ ਜੋ ਬਾਈਬਲ ਵਿੱਚ ਦਰਜ ਪਸਾਹ ਨਹੀਂ ਮਨਾਉਂਦਾ, ਕੁਧਰਮੀ ਹੈ। ਉਹ ਚਰਚ ਜੋ ਪੰਜੀ ਦਸੰਬਰ ਨੂੰ ਯਿਸੂ ਦਾ ਜਨਮ ਦਿਨ ਮਨਾਉਂਦਾ ਹੈ, ਜੋ ਬਾਈਬਲ ਵਿੱਚ ਨਹੀਂ ਮਿਲਦਾ, ਕੁਧਰਮੀ ਹੈ। ਕ੍ਰਿਸਮਸ ਦੀ ਸ਼ੁਰੂਆਤ ਸੂਰਜ ਦੇਵਤਾ ਦੀ ਪੂਜਾ ਕਰਨ ਦੀ ਮੂਰਤੀ ਪੂਜਾ ਰੀਤੀ ਤੋਂ ਹੋਈ। ਬਾਈਬਲ ਵਿੱਚ ਇਸ ਗੱਲ ਦਾ ਕੋਈ ਰਿਕਾਰਡ ਨਹੀਂ ਹੈ ਕਿ ਕ੍ਰਿਸਮਸ ਪੰਜੀ ਦਸੰਬਰ ਨੂੰ ਮਨਾਇਆ ਜਾਣਾ ਚਾਹੀਦਾ ਹੈ। ਇਸ ਲਈ ਉਹ ਚਰਚ ਜੋ ਪੰਜੀ ਦਸੰਬਰ ਯਿਸੂ ਦਾ ਜਨਮ ਦਿਨ ਮਨਾਉਂਦਾ ਹੈ, ਜੋ ਬਾਈਬਲ ਵਿੱਚ ਨਹੀਂ ਪਾਇਆ ਜਾਂਦਾ, ਕੁਧਰਮੀ ਹੈ। ਉਹ ਚਰਚ ਜੋ ਸਲੀਬ ਨੂੰ ਸਥਾਪਿਤ ਕਰਦਾ ਹੈ, ਕੁਧਰਮੀ ਹੈ। ਸਲੀਬ ਇੱਕ ਸਾਧਨ ਸੀ ਜਿਸ ਨੂੰ ਪ੍ਰਾਚੀਨ ਰੋਮੀਆਂ ਦੁਆਰਾ ਮੌਤ ਦੀ ਸਜ਼ਾ ਦੇਣ ਲਈ ਵਰਤਿਆ ਜਾਂਦਾ ਸੀ। ਬਾਈਬਲ ਚੇਤਾਵਨੀ ਦਿੰਦੀ ਹੈ ਕਿ ਮਨੁੱਖ ਦੁਆਰਾ ਬਣਾਈ ਗਈ ਸਲੀਬ ਇੱਕ ਮੂਰਤੀ ਹੈ ਜੋ ਸਾਨੂੰ ਮੁਕਤੀ ਜਾਂ ਸਦੀਪਕ ਜੀਵਨ ਨਹੀਂ ਦੇ ਸਕਦੀ। ਇਸ ਲਈ ਉਹ ਚਰਚ ਜੋ ਸਲੀਬ ਨੂੰ ਸਥਾਪਿਤ ਕਰਦਾ ਹੈ ਅਤੇ ਪਵਿੱਤਰ ਕਰਦਾ ਹੈ, ਮੌਤ ਦਾ ਇੱਕ ਸਾਧਨ ਜਿਸ ਦੀ ਵਰਤੋਂ ਯਿਸੂ ਨੂੰ ਅਪਰਾਧੀ ਮੰਨਣ ਅਤੇ ਉਹਨਾਂ ਨੂੰ ਬਹੁਤ ਦੁੱਖ ਦੇਣ ਲਈ ਕੀਤਾ ਗਿਆ ਸੀ, ਕੁਧਰਮੀ ਹੈ। ਕੁਧਰਮ ਨੂੰ ਨਿਰਧਾਰਤ ਕਰਨ ਦੀ ਇੱਕੋ ਇੱਕ ਮਿਆਰ ਬਾਈਬਲ ਹੈ। ਦੋ ਹਜ਼ਾਰ ਸਾਲ ਪਹਿਲਾਂ ਜੋ ਲੋਕ ਆਪਣੇ ਸਿਧਾਂਤਾਂ ਦੇ ਆਧਾਰ ਤੇ ਯਿਸੂ ਨੂੰ ਕੁਧਰਮੀ ਕਹਿ ਕੇ ਦੋਸ਼ ਲਗਾਉਂਦੇ ਸੀ, ਉਹ ਸਾਰੇ ਤਬਾਹ ਹੋ ਗਏ। ਇਸ ਯੁੱਗ ਵਿੱਚ ਵੀ ਅਜਿਹਾ ਹੀ ਹੈ। ਉਹ ਚਰਚ ਜੋ ਮਨੁੱਖ ਦੁਆਰਾ ਬਣਾਏ ਸਿਧਾਂਤਾਂ ਦੀ ਪਾਲਣਾ ਕਰਦਾ ਹੈ, ਅੰਤ ਵਿੱਚ ਨਾਸ਼ ਹੋ ਜਾਵੇਗਾ, ਕਿਉਂਕਿ ਉਹ ਬਾਈਬਲ ਦੇ ਦ੍ਰਿਸ਼ਟੀਕੋਣ ਤੋਂ ਪੂਰੀ ਤਰ੍ਹਾਂ ਕੁਧਰਮੀ ਹੈ। ਕਿਰਪਾ ਕਰਕੇ ਸੱਚੇ ਚਰਚ ਨੂੰ, ਜੋ ਬਾਈਬਲ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਦਾ ਹੈ, ਝੂਠੇ ਚਰਚਾਂ ਤੋਂ ਵੱਖਰਾ ਕਰੋ ਅਤੇ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕਰੋ।